ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਅਸੀਂ ਵੀ ਬਹੁਤ ਵਧੀਆ। ਤੇ ਆਪਾਂ ਕਾਫੀ ਦਿਨਾਂ ਬਾਅਦ ਆ ਗਏ ਹਾਂ ਜੀ ਤੁਹਾਨੂੰ ਨਿਊ ਸੂਟ ਦਿਖਾਉਣ ਲਈ। ਤੇ ਜਲਦੀ ਜਲਦੀ ਸੂਟ ਦੇਖ ਕੇ ਆਪਣੇ ਆਰਡਰ ਜ਼ਰੂਰ ਦਿਓ ਜੀ, ਕਿਉਂਕਿ ਅੱਜ ਆਪਾਂ ਜਿਹੜੇ ਸੂਟ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਉਹ ਸਾਰੇ ਵਰਕ ਵਾਲੇ ਸੂਟ ਨੇ। ਤੇ ਸਾਰੇ ਸੂਟ ਵੈਸੇ ਬਣੇ ਹੋਏ ਨੇ ਪਹਿਲਾਂ ਤੋਂ, ਤੇ ਤੁਸੀਂ ਨਵੇਂ ਸੂਟ ਬਣਵਾਉਣ ਲਈ ਆਪਣਾ ਆਰਡਰ ਆ ਜਿਹੜਾ ਦੇ ਸਕਦੇ ਹੋਗੇ ਜੀ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ ਜੀ, ਵੀਡੀਓ ਸਕਿਪ ਨਾ ਕਰਿਓ ਪਲੀਜ਼। ਤੇ ਪਲੀਜ਼ ਸਾਰਿਆਂ ਨੂੰ ਰਿਕੁਐਸਟ ਆ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਵੀ ਕਰਿਓ, ਕਮੈਂਟ ਕਰਕੇ ਦੱਸਿਓ ਵੀ ਸਾਡੇ ਸੂਟ ਤੁਹਾਨੂੰ ਕਿੱਦਾਂ ਲੱਗੇ ਜੀ। ਚਲੋ ਜੀ, ਵੀਡੀਓ ਸ਼ੁਰੂ ਕਰ ਦਿਆਂਗੇ। ਪਹਿਲਾ ਸੂਟ ਹੈਗਾ ਜਿਹੜਾ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹ ਹੈਗਾ ਜੀ ਹੈਂਡ ਵਰਕ ਦਾ। ਪਹਿਲਾ ਸੂਟ ਆਪਾਂ ਲੈ ਕੇ ਆਏ ਹਾਂ ਜੀ ਅੱਜ ਹੈਂਡ ਵਰਕ ਦਾ ਸੂਟ। ਆਪਣਾ ਭੈਣ ਨੇ ਜਿਹੜੀ ਨੇ ਰੈਡੀ ਕਰਵਾਇਆ, ਉਹ ਹੈਗੇ ਨੇ ਇੰਗਲੈਂਡ ਤੋਂ। ਪਹਿਲਾਂ ਤਾਂ ਭੈਣ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਆਪਣੇ ਟਰਸਟ ਕਰਕੇ ਆਪਣਾ ਸੂਟ ਦਾ ਆਰਡਰ ਦਿੱਤਾ ਤੇ ਆਪਾਂ ਉਹਨਾਂ ਦੇ ਜਿਹੜਾ ਉਹਨਾਂ ਨੇ ਟਰਸਟ ਹੀ ਆਪਣੇ ਤੇ ਕੀਤਾ, ਆਪਾਂ ਉਹਨਾਂ ਤੇ ਖਰੇ ਵੀ ਉਤਰੇ। ਉਹਨਾਂ ਨੂੰ ਸੂਟ ਬਹੁਤ ਪਸੰਦ ਆਇਆ, ਕਿਉਂਕਿ ਆਪਾਂ ਉਹਨਾਂ ਨਾਲ ਪਿਕਸ ਸ਼ੇਅਰ ਕੀਤੀਆਂ ਸੀਗੀਆਂ ਜੀ। ਤੇ ਸੂਟ ਬਹੁਤ ਜ਼ਿਆਦਾ ਸੋਹਣਾ ਬਣਿਆ ਜੀ। ਤੇ ਇਹ ਸਾਰਾ ਇਦਾਂ ਵਰਕ ਹੋਇਆ ਗਿਆ, ਮਿਰਰ ਵਰਕ ਹੈ ਜੀ ਇਹ। ਇਹ ਜਿਹੜਾ ਓਰੀਜਨਲ ਮਿਰਰ ਹੁੰਦਾ ਉਹ ਵਾਲਾ ਵਰਕ ਆਪਾਂ ਕਰਵਾਇਆ ਜੀ ਸੂਟ ਤੇ। ਬਹੁਤ ਸੋਹਣਾ ਸੂਟ ਬਣਿਆ ਹੈਗਾ। ਤੇ ਆਹ ਹੈਗੀ ਜੀ ਇਹਦੀ ਬਾਜੂ, ਇਹ ਬਾਜੂ ਨੇ ਓਰੀਜਨਲ ਮਿਰਰ ਲੱਗੇ ਹੋਏ ਨੇ, ਦੇਖ ਸਕਦੇ ਹੋ। ਪੋਟਲੀ ਬਟਨ ਦੇ ਨਾਲ ਜਿਹੜਾ ਆਪਾਂ ਇਹ ਸੂਟ ਦੀ ਫਿਨਿਸ਼ਿੰਗ ਕੀਤੀ ਹੈ। ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਇਹਦੇ ਸਟੱਫ ਬਾਰੇ। ਸਟੱਫ ਹੈਗਾ ਜੀ ਇਹ ਪਿਓਰ ਜਾਰਜਟ ਦੇ ਉੱਪਰ, ਜਿਹੜਾ ਬਿਲਕੁਲ ਪਿਓਰ ਜਾਰਜਟ ਹੁੰਦਾ ਉਹ ਵਾਲੇ ਸਟੱਫ ਦੇ ਉੱਤੇ ਆਪਾਂ ਇਹ ਸੂਟ ਆ ਜਿਹੜਾ ਰੈਡੀ ਕੀਤਾ ਤੇ ਇਹਦੀ ਸਟਿਚਿੰਗ ਵੀ ਕੀਤੀ ਆਪਾਂ ਤੇ ਨੀਚੇ ਦੇ ਟਾਪਟਾ ਲੱਗਿਆ ਹੋਇਆ ਹੈਗਾ। ਤੇ ਦੇਖ ਸਕਦੇ ਹੋ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਆ ਜਿਹੜਾ ਬਣਿਆ ਹੈਗਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਇਹਦਾ ਦੁਪੱਟਾ। ਦੁਪੱਟਾ ਵੀ ਇਹਨਾਂ ਨੇ ਸਲਵਾਰ ਰਖਵਾਈ ਹੈ ਜੀ, ਪਲੇਨ ਸਲਵਾਰ ਆ ਬਿਲਕੁਲ। ਤੇ ਆ ਹੈਗਾ ਜੀ ਇਹਦਾ ਦੁਪੱਟਾ। ਲਓ ਜੀ, ਲਓ ਜੀ, ਇਹ ਹੈਗਾ ਜੀ ਇਹਦਾ ਦੁਪੱਟਾ। ਤੇ ਦੁਪੱਟੇ ਦੀ ਫਿਨਿਸ਼ਿੰਗ ਜਿਹੜੀ ਆਪਾਂ ਲੈਸ ਲਗਾਈ ਆ ਉੱਪਰ, ਉਹ ਵੀ ਮਿਰਰ ਵਾਲੀ ਹੀ ਲਗਾਈ ਹੈਗੀ। ਤੇ ਬਹੁਤ ਸੋਹਣਾ ਦੁਪੱਟਾ ਬਣ ਕੇ ਰੈਡੀ ਹੋਇਆ। ਇਹਨਾਂ ਨੇ ਮੈਡਮ ਨੇ ਨਾ ਇਦਾਂ ਹੀ ਸੂਟ ਆ ਜਿਹੜਾ ਆਰਡਰ ਕੀਤਾ ਸੀ, ਆਪਾਂ ਦੀਦੀ ਦਾ ਸੂਟ ਉਦਾਂ ਹੀ ਬਣਾਇਆ ਹੈਗਾ ਉਹਨਾਂ ਦਾ, ਜਿਵੇਂ ਉਹਨਾਂ ਨੇ ਆਰਡਰ ਕੀਤਾ ਸੀਗਾ ਜੀ। ਜੇ ਤੁਸੀਂ ਵੀ ਇਦਾਂ ਦਾ ਕੋਈ ਵੀ ਸੂਟ ਰੈਡੀ ਕਰਵਾਉਣਾ ਹੋਵੇ, ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਤੇ ਅਗਲਾ ਸੂਟ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ, ਮੇਰਾ ਖੁਦ ਦਾ ਹੀ ਸੂਟ ਹੈਗਾ। ਤੇ ਤੁਸੀਂ ਵੀਡੀਓ ਦੇਖੀ, ਵੀਡੀਓ 'ਚ ਸੂਟ ਬਹੁਤ ਪਸੰਦ ਕੀਤਾ, ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਵੀ ਆਏ ਤੇ ਸਾਰੀਆਂ ਪੁੱਛ ਰਹੀਆਂ ਸੀ ਵੀ ਕਿੰਨੇ ਦਾ ਬਣਿਆ ਜਾਂ ਕਿਵੇਂ ਵੀ। ਤੇ ਤੁਸੀਂ ਦੇਖ ਸਕਦੇ ਹੋ, ਪਹਿਲਾਂ ਹੈਗਾ ਜੀ ਇਹਦੇ ਗਲੇ ਦਾ ਵਰਕ।
ਗਲੇ ਦੇ ਉੱਪਰ ਬਹੁਤ ਸੋਹਣਾ ਮਿਰਰ ਵਾਲਾ ਹੀ ਵਰਕ ਇਹਦੇ ਉੱਪਰ ਕੀਤਾ ਹੋਇਆ, ਮਸ਼ੀਨ ਵਰਕ ਦਾ ਸੂਟ ਬਣਿਆ ਹੋਇਆ। ਤੇ ਇਹ ਹੈਗੀ ਜੀ ਇਹਦੀ ਬਾਜੂ। ਮੇਨ ਚੀਜ਼ ਹੈ ਬਹੁਤ ਸੋਹਣੀ, ਇਹਦੀਆਂ ਬਾਜੂ ਬਹੁਤ ਸੋਹਣੀਆਂ ਬਣੀਆਂ ਸੀਗੀਆਂ ਤੇ ਇਸ ਕਰਕੇ ਮੈਨੂੰ ਲੱਗਦਾ ਵੀ ਸਾਰਿਆਂ ਨੇ ਜ਼ਿਆਦਾ ਸੂਟ ਪਸੰਦ ਕੀਤਾ। ਐਦਾਂ ਕੱਟ ਪਾ ਕੇ ਇਹਦੇ ਤੇ ਬਾਜੂ ਬਣਾਈਆਂ ਨੇ ਜੀ ਆਪਾਂ। ਬਹੁਤ ਸੋਹਣਾ ਸੂਟ ਆ ਜਿਹੜਾ ਬਣ ਕੇ ਰੈਡੀ, ਸਭ ਨੇ ਬਹੁਤ ਜ਼ਿਆਦਾ ਪਸੰਦ ਕੀਤਾ। ਜਿਹੜੀਆਂ ਭੈਣਾਂ ਨੇ ਵੀ ਆਰਡਰ ਦੇਣਾਗਾ ਇਹ ਸੂਟ ਦਾ, ਦੇ ਸਕਦੇ ਹੋ ਜੀ। ਤੇ ਇਦਾਂ ਇਹਦੇ ਨੀਚੇ ਆਪਾਂ ਇਦਾਂ ਲੈਸ ਲਗਾ, ਟਿਸ਼ੂ ਲਗਾ ਕੇ ਆ ਜਿਹੜਾ ਸੂਟ ਦੀ ਫਿਨਿਸ਼ਿੰਗ ਕੀਤੀ ਹੈ ਜੀ, ਬਹੁਤ ਸੋਹਣਾ ਲੱਗਦਾ। ਤੇ ਕਲਰ ਇਹ ਫਰੋਜੀ ਹੈ ਜੀ, ਕਲਰ ਇਹਦਾ ਨਾਲ ਤਾਂ ਸੇਮ ਨਹੀਂ ਮਿਲਣਾ ਹੈਗਾ ਜੀ, ਜੇ ਤੁਸੀਂ ਸੇਮ ਕਹੋ ਤੇ, ਕਿਉਂਕਿ ਹੋ ਵੀ ਸਕਦਾ ਵੀ ਮਿਲ ਜੇ, ਬਟ ਮੇਰੇ ਖਿਆਲ 'ਚ ਨਹੀਂ ਮਿਲਣਾ, ਕਿਉਂਕਿ ਉਦੋਂ ਇਹ ਇੱਕੋ ਹੀ ਸੂਟ ਸੀ ਜਿੱਦਣ ਆਪਾਂ ਇਹ ਸੂਟ ਲੈ ਕੇ ਆਏ ਸੀਗੇ। ਤੇ ਇਹਦੇ ਵਿੱਚ ਤੁਸੀਂ ਕਿਸੇ ਵੀ ਸਟੱਫ ਤੇ ਜਿਹੜਾ ਬਣਾ ਸਕਦੇ ਹੋਗੇ। ਇਹ ਆਪਾਂ ਚਾਕਲੇਟ ਸਟੱਫ ਦੇ ਉੱਪਰ ਬਣਾਇਆ, ਜਿਹਨੂੰ ਕਿ ਗਲਾਸ ਸਿਲਕ ਵੀ ਕਹਿੰਦੇ ਨੇ, ਉਹ ਵਾਲੇ ਸਟੱਫ ਦੇ ਉੱਪਰ ਇਹ ਬਣਾਇਆ ਹੈਗਾ। ਜੇ ਤੁਸੀਂ ਇਹਦਾ ਵੀ ਇਸ ਸਟੱਫ ਦੇ ਉੱਪਰ ਤੁਸੀਂ ਇਹ ਸੂਟ ਰੈਡੀ ਕਰਵਾਉਣਾ ਤੇ ਇਹ ਉਹਦਾ ਤੁਸੀਂ ਆਰਡਰ ਆ ਜਿਹੜਾ ਦੇ ਸਕਦੇ ਹੋ, ਕਲਰ ਆਪਾਂ ਤੁਹਾਨੂੰ ਭੇਜ ਦਾਂਗੇ। ਤੇ ਇਹਦੀ ਮੂਰੀ ਦੇ ਉੱਪਰ ਵਰਕ ਹੋਇਆ ਹੋਇਆ, ਬਹੁਤ ਨੀਟ ਐਂਡ ਕਲੀਨ ਵਰਕ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਬਣ ਕੇ ਰੈਡੀ ਹੋਇਆਗਾ। ਤੇ ਇਹਦਾ ਦੁਪੱਟਾ ਆਪਾਂ ਰੱਖਿਆ ਹੈਗਾ ਜੀ, ਇਹਦਾ ਦੁਪੱਟਾ ਰੱਖਿਆ ਜੀ ਆਪਾਂ ਟੈਬੀ ਸਿਲਕ ਦਾ, ਤੇ ਇਹਦੇ ਉੱਤੇ ਇਹ ਆਪਾਂ ਲੈਸ ਲਗਾਈ ਹੈਗੀ ਤੇ ਟੈਬੀ ਸਿਲਕ ਦਾ ਦੁਪੱਟਾ। ਹੁਣ ਆਪਾਂ ਇਹਦੀ ਗੱਲ ਕਰਦੇ ਹਾਂ ਤੁਹਾਨੂੰ ਪ੍ਰਾਈਸ ਦੀ। ਇਹ ਸੂਟ ਦਾ ਪ੍ਰਾਈਸ ਤੇ ਤੁਸੀਂ ਇਹ ਵਾਲਾ ਟੈਬੀ ਸਿਲਕ ਦਾ ਤੇ ਇਹ ਸੇਮ ਸਟੱਫ ਲਾ ਕੇ ਸੂਟ ਰੈਡੀ ਕਰਵਾਉਣਾਗਾ, ਉਹ ਸੂਟ ਤੁਹਾਡਾ ਸਤਾਈ ਸੌ ਦੇ ਵਿੱਚ ਰੈਡੀ ਹੋਊਗਾ ਜੀ, ਜੇ ਸੇਮ ਦੁਪੱਟਾ ਸੇਮ ਸਟੱਫ ਲਗਾ ਕੇ ਰੈਡੀ ਕਰਵਾਉਣਾ। ਜੇ ਤੁਸੀਂ ਹੋਰ ਕੋਈ ਸਟੱਫ ਲਗਾਓਗੇ ਉਹਦੇ ਪੈਸੇ ਉਸ ਹਿਸਾਬ ਨਾਲ ਲੱਗਣਗੇ ਜੀ। ਤੇ ਜੇ ਇਦਾਂ ਹੀ ਰੈਡੀ ਕਰਵਾਉਣਾ, ਸਤਾਈ ਸੌ ਦੇ ਵਿੱਚ ਤੁਹਾਡਾ ਸੂਟ ਆ ਜਿਹੜਾ ਘਰੇ ਬਣ ਕੇ ਰੈਡੀ ਹੋ ਕੇ ਆ ਜਾਊਗਾ ਜੀ। ਤੇ ਅਗਲਾ ਸੂਟ ਦਿਖਾਉਂਦੇ ਆ ਤੁਹਾਨੂੰ, ਇਹ ਵੀ ਸੇਮ ਹੀ ਡਿਜ਼ਾਈਨ ਬਣਵਾਇਆ ਆਪਾਂ, ਇਹ ਵੀ ਆਪਣੀ ਸਿਸਟਰ ਦਾ ਸੂਟ ਹੈਗਾ ਤੇ ਇਹ ਵੀ ਸੇਮ ਬਣਾਇਆ ਹੈਗਾ। ਇਹਦੇ ਵੀ ਨੀਚੇ ਟਿਸ਼ੂ ਲੱਗਿਆ ਹੋਇਆ ਤੇ ਇਹਦੇ ਨਾਲ ਦਾ ਸਟੱਫ ਤੁਹਾਨੂੰ ਮਿਲ ਜੂ। ਜੇ ਤੁਸੀਂ ਕੋਈ ਕਲਰ ਲੈਣਾ ਹੋਇਆ ਤਾਂ ਸਾਨੂੰ ਦੱਸ ਸਕਦੇ ਹੋਗੇ। ਕੁਛ ਕੁ ਕਲਰ ਹੈਗੇ ਨੇ ਇਹਦੇ ਵਿੱਚ, ਪਰ ਸੇਮ ਕਲਰ ਨਹੀਂ ਹੈਗਾ ਜੀ। ਆਹ ਇਹਦੀ ਬਾਜੂ ਦੇ ਉੱਪਰ ਵਰਕ ਹੋਇਆ ਹੋਇਆ ਦੇਖ ਸਕਦੇ ਹੋ, ਬਹੁਤ ਸੋਹਣਾ ਬਣਿਆ ਜੀ ਇਹ ਸੂਟ ਵੀ। ਤੇ ਵੀਡੀਓ ਪਾਉਣ 'ਚ ਆਪਾਂ ਥੋੜਾ ਜਿਹਾ ਲੇਟ ਹੋ ਗਏ ਜੀ, ਤੁਹਾਨੂੰ ਪਤਾ ਹੀ ਹੈਗਾ, ਕਿਉਂਕਿ ਆਪਣੇ ਘਰੇ ਜਿਹੜਾ ਪ੍ਰੋਗਰਾਮ ਰੱਖਿਆ ਹੋਇਆ ਸੀਗਾ। ਤੇ ਆ ਇਹਦਾ ਵਰਕ ਮੂਰੀ ਦੇ ਉੱਤੇ ਆਊਗਾ। ਤੇ ਹੁਣ ਇਹਦਾ ਦੁਪੱਟਾ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਪਿਓਰ ਦੇ ਵਿੱਚ ਇਹ ਪਿਓਰ ਸ਼ਿਮਰ ਦੇ ਵਿੱਚ ਇਹ ਦੁਪੱਟਾ, ਸ਼ਿਮਰ ਔਰਗੈਂਜਾ ਦੇ ਵਿੱਚ ਦੁਪੱਟਾ ਰੈਡੀ ਹੋਇਆਗਾ। ਬਹੁਤ ਸੋਹਣਾ ਸੂਟ ਆ ਜਿਹੜਾ ਬਣ ਕੇ ਰੈਡੀ ਹੋਇਆਗਾ ਵੀ। ਤੇ ਜੇ ਤੁਸੀਂ ਇਹਦੇ ਤੇ ਇਸ ਸਟੱਫ ਤੇ ਵੀ ਸੂਟ ਰੈਡੀ ਕਰਵਾਉਣਾ ਹੋਵੇ, ਇਹੀ ਸੂਟ ਤੁਹਾਨੂੰ ਪੈਂਤੀ ਸੌ ਦੇ ਵਿੱਚ ਬਣ ਕੇ ਰੈਡੀ ਹੋ ਜਾਊਗਾ ਜੀ।
ਪੈਂਤੀ ਸੌ ਰੁਪਿਆ ਪ੍ਰਾਈਸ ਹੈ ਜੀ ਆਹ ਸੂਟ ਦਾ ਸਾਰੇ ਦਾ, ਬਿਲਕੁਲ ਵਿਦ ਸਟੱਫ, ਦੁਪੱਟਾ, ਵਰਕ ਸਾਰਾ ਕੁਝ ਲਗਾ ਕੇ ਪੈਂਤੀ ਸੌ ਦੇ ਵਿੱਚ ਤੁਹਾਡਾ ਸੂਟ ਆ ਜਿਹੜਾ ਇਹ ਰੈਡੀ ਹੋ ਜੂ ਜੀ। ਇਹ ਸਟੱਫ ਤੇ ਤੁਸੀਂ ਬਣਾਉਣਾ। ਇਹ ਸਟੱਫ ਹੈਗਾ ਜੀ ਸ਼ਿਮਰ ਔਰਗੈਂਜਾ, ਸ਼ਿਮਰ ਦੇ ਵਿੱਚ ਹੈ ਜੀ ਇਹ ਸਟੱਫ। ਬਾਂਦਨੀ ਪ੍ਰਿੰਟ ਹੈਗਾ, ਧਿਆਨ ਨਾਲ ਤੁਸੀਂ ਦੇਖ ਸਕਦੇ ਹੋ, ਬਾਂਦਨੀ ਪ੍ਰਿੰਟ ਆ। ਇਹ ਵੀ ਸੂਟ ਬਹੁਤ ਸੋਹਣਾ ਬਣ ਕੇ ਰੈਡੀ ਹੋਇਆਗਾ। ਜੇ ਤੁਸੀਂ ਇਦਾਂ ਦਾ ਬਣਵਾਉਣਾ, ਉਹ ਵੀ ਬਣਵਾ ਸਕਦੇ ਹੋ ਜੀ। ਅਗਲਾ ਸੂਟ ਦਿਖਾਉਂਦੇ ਆ ਜੀ ਤੁਹਾਨੂੰ। ਇਹ ਵੀ ਆਪਣਾ ਹੀ ਸੂਟ ਸੀ ਘਰ ਦਾ ਹੀ, ਤੇ ਇਹ ਸੂਟ ਆਪਾਂ ਬਣਾਇਆ ਜੀ ਦੁਪੱਟੇ ਨਾਲ। ਜੇ ਕਿਸੇ ਵੀ ਭੈਣ ਨੇ ਆਪਣਾ ਦੁਪੱਟਾ ਭੇਜ ਕੇ ਸੂਟ ਰੈਡੀ ਕਰਵਾਉਣਾ ਹੋਵੇ, ਉਹ ਵੀ ਕਰਵਾ ਸਕਦੇ ਆ। ਇਹ ਸੂਟ ਆਪਾਂ ਦੁਪੱਟੇ ਦੇ ਨਾਲ ਰੈਡੀ ਕੀਤਾਗਾ ਤੇ ਸਟੱਫ ਆ ਜਿਹੜਾ ਉਹ ਆਪਾਂ ਲਾਇਆਗਾ ਖਾਦੀ ਸਿਲਕ। ਖਾਦੀ ਸਿਲਕ ਦੇ ਉੱਪਰ ਇਹ ਸੂਟ ਰੈਡੀ ਹੋਇਆਗਾ। ਇਹ ਵੀ ਬਹੁਤ ਸੋਹਣਾ ਬਣਿਆਗਾ। ਜਿੱਦਾਂ ਦਾ ਸਟੱਫ, ਜਿੱਦਾਂ ਦਾ ਦੁਪੱਟਾ ਸੀਗਾ, ਉਦਾਂ ਦਾ ਹੀ ਸੂਟ ਆਪਾਂ ਰੈਡੀ ਕਰਵਾਇਆ ਜੀ। ਦੇਖ ਸਕਦੇ ਹੋ, ਜਮਾਂ ਸੇਮ ਜਿੱਦਾਂ ਦਾ ਦੁਪੱਟੇ ਦੇ ਉੱਪਰ ਵਰਕ ਹੋਇਆ ਹੋਇਆ, ਉਦਾਂ ਦਾ ਹੀ ਆਪਾਂ ਸੂਟ ਦੇ ਉੱਪਰ ਵਰਕ ਕੀਤਾਗਾ। ਬਹੁਤ ਸੋਹਣਾ ਬਣ ਕੇ ਰੈਡੀ ਹੋਇਆ। ਤੇ ਇਹ ਹੈਗਾ ਜੀ ਇਹਦੀ ਬਾਜੂ ਦਾ ਵਰਕ। ਲਓ ਜੀ, ਹੁਣ ਤੁਹਾਨੂੰ ਮੈਂ ਦੁਪੱਟਾ ਖੋਲ ਕੇ ਦਿਖਾਵਾਂ। ਦੁਪੱਟਾ ਆਪਣੇ ਕੋਲੇ ਪਹਿਲਾਂ ਹੈਗਾ ਸੀਗਾ ਜੀ ਇਹ, ਤੇ ਦੁਪੱਟੇ ਦੇ ਨਾਲ ਆਪਾਂ ਸੂਟ ਆ ਜਿਹੜਾ ਰੈਡੀ ਕੀਤਾ। ਸੂਟ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ ਹੈਗਾ। ਲਓ ਜੀ, ਦੇਖ ਸਕਦੇ ਹੋ। ਜੇ ਕਿਸੇ ਵੀ ਭੈਣ ਨੇ ਆਪਣਾ ਦੁਪੱਟਾ ਜਿਹੜਾ ਭੇਜ ਕੇ ਸੂਟ ਰੈਡੀ ਕਰਵਾਉਣਾ, ਉਹ ਵੀ ਕਰਵਾ ਸਕਦੇ ਆ ਜੀ। ਉਹਦਾ ਆਰਡਰ ਤੁਸੀਂ ਦੇ ਸਕਦੇ ਹੋ, ਆਪਣੇ ਨਾਲ ਗੱਲ ਕਰ ਸਕਦੇ ਹੋ। ਜਿਹੜਾ ਆਪਣਾ ਨੰਬਰ ਚੱਲ ਰਿਹਾ ਹੈਗਾ, ਉਹਦੇ ਤੇ ਗੱਲ ਕਰਕੇ ਤੁਸੀਂ WhatsApp ਤੇ ਤੇ ਆਪਣਾ ਆਰਡਰ ਆ ਜਿਹੜਾ ਉਹ ਸੂਟ ਆਪਦਾ ਦੁਪੱਟਾ ਭੇਜ ਦਿਓ ਤੇ ਆਪਾਂ ਸੂਟ ਤੁਹਾਨੂੰ ਉਦਾਂ ਦਾ ਰੈਡੀ ਕਰ ਦਾਂਗੇ। ਤੁਸੀਂ ਪਹਿਲਾਂ ਗੱਲ ਕਰ ਲਿਓ ਜੀ। ਹਾਂਜੀ, ਉਮੀਦ ਕਰਦੇ ਹਾਂ ਜੀ ਅੱਜ ਵਾਲੇ ਜਿਹੜੇ ਸੂਟ ਆ, ਜਿਹੜਾ ਵਰਕ ਆ, ਤੁਹਾਨੂੰ ਪਸੰਦ ਆਇਆ ਹੋਊਗਾ। ਜੇ ਤੁਸੀਂ ਕੋਈ ਵੀ ਆਰਡਰ ਦੇਣਾ ਚਾਹੁੰਦੇ ਹੋ, ਹੈਂਡ ਵਰਕ ਦਾ ਜਾਂ ਮਸ਼ੀਨ ਵਰਕ ਦਾ, ਕੋਈ ਵੀ ਆਰਡਰ ਦੇਣਾ ਚਾਹੁੰਦੇ ਹੋ, ਦੇ ਸਕਦੇ ਹੋਗੇ। ਉਮੀਦ ਕਰਦੇ ਹਾਂ ਤੁਹਾਨੂੰ ਸਾਰੀ ਵੀਡੀਓ ਪਸੰਦ ਆਊਗੀ, ਸੂਟ ਸਾਡੇ ਪਸੰਦ ਆਏ ਹੋਣਗੇ। ਕੋਈ ਵੀ ਆਰਡਰ ਦੇਣਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਜਿਹੜਾ ਦੇ ਸਕਦੇ ਹੋ। ਜੇ ਤੁਸੀਂ ਕੋਈ ਹੋਰ ਵੀ ਵਰਕ ਕਰਵਾਉਣਾ ਚਾਹੁੰਦੇ ਹੋ, ਉਹਦਾ ਵੀ ਤੁਸੀਂ ਆਰਡਰ ਆ ਜਿਹੜਾ ਆਪਾਂ ਨੂੰ ਆਪਣੀ ਫੋਟੋ ਭੇਜ ਕੇ WhatsApp ਤੇ ਤੇ ਉਦਾਂ ਦਾ ਵਰਕ ਆ ਜਿਹੜਾ ਸੂਟ ਰੈਡੀ ਕਰਵਾ ਸਕਦੇ ਹੋ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।